ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਚਾਰ ਨਵੰਬਰ ਦੋ ਹਜ਼ਾਰ ਪੱਚੀ ਤੇ ਅੱਜ ਸਵੇਰੇ ਸਵੇਰੇ ਠੰਡੀ ਠੰਡੀ ਹਵਾ ਚੱਲ ਪਈ ਇੱਧਰੋਂ। ਆਵੇ ਕੱਪੜੇ ਹਿੱਲਦੇ ਆ ਆਵੇ, ਤੇ ਸਵੇਰੇ ਸਵੇਰੇ ਲੈ ਲਿਆ ਮੇਥਾ ਵੀ, ਭਾਈ ਆਇਆ ਸੀ, ਅੱਜ ਬਣੂਗਾ ਮੇਥਾ। ਤੇ ਰਾਤ ਦਾ ਲਸਣ ਮਾੜਾ ਮੋਟਾ ਛਿੱਲਿਆ ਸੀ ਮੰਡੀ ਚੋਂ ਆ ਕੇ, ਨਹਾ ਨੂਹ ਕੇ ਰੋਟੀ ਰੋਟੀ ਖਾ ਕੇ ਫਿਰ ਲਸਣ ਛਿੱਲਿਆ। ਤੇ ਹੁਣ ਇਹਨਾਂ ਨੂੰ ਛੱਡ ਕੇ ਆਵਾਂ ਪਹਿਲਾਂ ਵੈਨ ਤੇ। ਤੇ ਇੱਥੋਂ ਦੇਖ ਲੈਂਦਾ ਆਉਣਾ ਮੈਂ, ਆਉਂਦੀ ਕਿ ਨਹੀਂ ਆਉਂਦੀ, ਜੇ ਆਈ ਨਹੀਂ ਤੇ ਬਸ ਆਉਣ ਵਾਲੀ ਹੈ। ਚੱਲ ਆ ਜਾਓ। ਉਹ ਵੀ ਰੌਲਾ ਪਾਈ ਜਾਂਦਾ, ਇਹਨੇ ਵੀ ਨਾਲ ਜਾਣਾ। ਚਲਦੇ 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 ਚਲਦੇ। ਤੇ ਅੱਜ ਫਿਰ ਰੌਲਾ ਪਾਈ ਜਾਂਦਾ ਸੀ ਵਾਹ, ਪਰ ਆਪਾਂ ਪਾ ਦੇਣੀ ਹੈ। ਚਲੋ ਵੀ ਕਾਕੇ, ਹੁਣ ਰੌਲਾ ਨਾ ਪਾਈ। ਅੱਗੇ ਤਾਂ ਤੂੰ ਰੌਲਾ ਪਾ ਲਿਆ ਅੰਦਰ, ਪਰ ਮੈਂ ਵੀਡੀਓ ਪਾ ਹੀ ਦੇਣੀ ਹੈ, ਕੋਈ ਚੱਕਰ ਨਹੀਂ। ਆ ਗਈ ਸਟ੍ਰਾਈਕ ਤਾਂ ਆ ਗਈ, ਫਿਰ ਕੋਈ ਗੱਲ ਨਹੀਂ। ਆ ਆਉਂਦੀਆਂ ਪਈਆਂ ਮਗਰ ਗੱਡੀ ਇਹਨਾਂ ਦੀ ਫਤਿਹਪੁਰ ਲੰਘ ਗਈ ਹੋਣੀ ਆ ਤੇ ਉਦੋਂ ਬਾਅਦ ਮੁੜ ਕੇ ਆਊਗੀ। ਕਿੱਡੀ ਕਿੱਡੀ ਚਰੀ ਲੰਮੀ ਹੋ ਗਈ। ਅੱਜ ਠੰਡ ਲੱਗੀ ਤਾਂ ਕਰਕੇ ਸਵੇਰੇ ਆਵੇ ਕੋਟੀ ਆਪਾਂ ਵੀ ਪਾ ਲਈ, ਅੱਜ ਹੀ ਕੱਢੀ ਆ। ਹਵਾ ਚੱਲਦੀ ਸੀ ਠੰਡੀ ਠੰਡੀ। ਰਾਤ ਪਸੀਨਾ ਆ ਗਿਆ, ਬਹੁਤ ਜ਼ਿਆਦਾ ਸੀ ਪਸੀਨਾ, ਤੇ ਮੋਟਰਸਾਈਕਲ ਤੇ ਨਾ ਕਿਲੋ ਡੇਢ ਕਿਲੋਮੀਟਰ ਆਉਣਾ ਹੀ ਬੜਾ ਔਖਾ ਹੋ ਗਿਆ। ਠੰਡੀ ਹਵਾ ਲੱਗਦੀ ਸੀ, ਚੀਰ ਕੇ ਲੰਘਦੀ ਸੀ ਵਿੱਚੋਂ ਦੀ ਸਰੀਰ ਨੂੰ। ਦੋ ਵੈਨਾਂ ਆ ਗਈਆਂ, ਇੱਕ ਆਹ ਆ ਗਈ ਤੇ ਉਹ ਜਵਾਕਾਂ ਦੀ ਪਰੇ ਖੜੇ, ਤੇ ਉਹ ਪਿੱਛੇ ਆ ਗਈ ਆ ਵੀ ਪਰੀ ਦੀ ਵੈਨ। ਤੇ ਚਲੋ ਵੀ ਆਪਾਂ ਵੀ ਚੱਲਦੇ ਹਾਂ, ਦੋਵੇਂ ਅੱਡੋ ਅੱਡ ਹੋਣਾ, ਅੱਜ ਇਕੱਠੀਆਂ ਹੀ ਹੋ ਗਈਆਂ। ਇੱਥੇ ਹੋ ਜਾ ਪਿੱਛੇ, ਉਰੇ ਨੂੰ ਹੋ ਜਾ, ਉਰੇ ਨੂੰ। ਲਓ ਵੀ ਮਿੱਤਰੋ, ਗਈਆਂ ਚੜਾਤੀਆਂ ਸਕੂਲ, ਲੰਘ ਗਈਆਂ ਅੱਗੇ। ਉਹ ਗੱਡੀਆਂ ਗਈਆਂ ਦੋਵੇਂ ਹੀ, ਪਰ ਆਪਣੇ ਕੈਮਰੇ ਨੇ ਨਹੀਂ ਦਿਖਾਉਣੀਆਂ। ਤੇ ਅਸੀਂ ਹੁਣ ਜਾਈਏ, ਅਸੀਂ ਵੀ ਤਿਆਰੀ ਤੁਰੀ ਕਰੀਏ ਤੇ ਅਸੀਂ ਚੱਲੀਏ ਹੁਣ ਆਪਦੇ ਕੰਮ ਤੇ। ਤੇ ਕੱਲ੍ਹ ਨੂੰ ਆ ਗਿਆ ਵਾ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਦਿਨ, ਤੇ ਆਪਾਂ ਕੱਲ੍ਹ ਨੂੰ ਉੱਧਰ ਵੀ ਜਾਣਾ ਵਾ। ਤੇ ਅੱਜ ਦਾ ਦਿਨ ਲਾਈਏ, ਫਿਰ ਕੱਲ੍ਹ ਨੂੰ ਚੱਲੀਏ ਸੁਲਤਾਨਪੁਰ ਲੋਧੀ ਨੂੰ। ਠੀਕ ਹੈ ਜੀ।
ਗੁੱਸੇ ਹੋਣਗੇ ਬੰਦੇ, ਕਿਉਂਕਿ ਉਹਨਾਂ ਕਹਿਣਾ ਵੀ ਦੋ ਦਿਨ ਲਵਾ ਕੇ ਤੇ ਬਸ। ਚਲੋ, ਜਿਹੜਾ ਕੰਮ ਜ਼ਰੂਰੀ ਹੈ ਜ਼ਰੂਰੀ ਹੈ, ਕਿਉਂ ਹਰ ਸਾਲ ਜਾਈਦਾ ਫਿਰ ਉੱਥੇ। ਆਪਾਂ ਕਿਤੇ ਐਵੇਂ ਹੋਰ ਤਾਂ ਘੁੰਮਣ ਫਿਰਨ ਗਿਆ ਨਹੀਂ ਜਾਂਦਾ ਕਿਤੇ ਵੀ, ਨਾ ਹੀ ਇੰਨਾ ਟਾਈਮ ਆ, ਠੀਕ ਹੈ। ਅਤੇ ਇੱਥੇ ਜ਼ਰੂਰ ਜਾਈਦਾ, ਇੱਕ ਬਿਆਸ ਨੂੰ ਮਾਰਚ ਮਹੀਨੇ 'ਚ ਅਤੇ ਇੱਕ ਸੁਲਤਾਨਪੁਰ ਨੂੰ। ਹੋਰ ਕੋਈ ਸਪੈਸ਼ਲ ਨਹੀਂ ਗਾ, ਊਂ ਕਿਤੇ ਮਾੜਾ ਮੋਟਾ ਟਾਈਮ ਲੱਗ ਗਿਆ ਤਾਂ ਚਲੇ ਗਏ, ਨਹੀਂ ਤਾਂ ਨਾ। ਹੋਰ ਕੋਈ ਘੁੰਮਣ ਫਿਰਨ ਆਪਣਾ ਹੈ ਨਹੀਂ। ਲਓ ਜੀ ਬਾਈ, ਮੰਡੀ ਪਹੁੰਚ ਗਏ ਆ। ਆਹ ਵੇਖੋ ਜੀ। ਲੈ ਬਈ, ਮੌਸਮ ਹੈਗਾ ਅੱਜ ਥੋੜਾ ਖਰਾਬ, ਕੱਲ ਦਾ ਮੀਂਹ ਦੱਸਿਆ ਵੀ ਕੱਲ ਨੂੰ ਮੀਂਹ ਪੈਣਾ। ਮੈਂ ਤੀਜੀ ਗੱਡੀ ਲਾਤੀ ਹੈ ਤੇ ਅੱਜ ਮੰਡੀ ਵਾਲਿਆਂ ਨੂੰ ਕਾਹਲੀ ਬਈ ਛੇਤੀ ਛੇਤੀ ਲਾ ਦਿਓ ਵੀ ਕੱਲ ਨੂੰ ਮੀਂਹ ਦਾ ਕੋਈ ਪਤਾ ਨਹੀਂ ਵੀ ਆ ਜਾਵੇ, ਤਾਂ ਮੀਂਹ ਦਾ ਡਰ ਪਿਆ ਸਾਰਿਆਂ ਪਾਸੇ, ਠੀਕ ਹੈ ਜੀ। ਤੇ ਲੱਗ ਕੇ ਹੁਣ ਬੰਦੇ ਚੱਲੇ ਅੰਦਰ।